ਅਸੀਂ ਪਹਿਲਾਂ ਤਾਂ ਠੇਕਾ ਗਿਣਨ ਲੱਗ ਪਏ ਵੀ ਜੇ ਕਿੱਲਾ ਅੱਧਾ ਕਿੱਲਾ ਉਹਨੂੰ ਪੱਠਿਆਂ ਦਾ ਪੈਣਾ, ਅਸੀਂ ਪਹਿਲਾਂ ਠੇਕਾ ਗਿਣਦੇ, ਫਿਰ ਸੀਰੀ ਦਾ ਕੱਢ ਕੇ ਗਿਣਦੇ, ਫਿਰ ਫੀਡ ਦਾ ਕੱਢ ਕੇ ਦੇ ਗਿਣਦੇ ਆ। ਤੇ ਸਾਡੇ ਬੰਦਿਆਂ ਨੇ ਖੁਦ ਹੀ ਬਣਾ ਦਿੱਤਾ ਵੀ ਡੇਅਰੀ ਘਾਟੇ ਦਾ ਸੌਦਾ। ਤੇਰ ਮੇਰ 'ਚ ਪੈ ਗਏ ਅਸੀਂ। ਜਿੱਥੇ ਸਾਡੀ, ਮੈਂ ਹਮੇਸ਼ਾ ਕਹਿੰਦਾ ਹੁੰਦਾ, ਜਿੱਥੇ ਸਾਡੀ ਸਿਹਤ ਦੀ ਗੱਲ ਆਉਂਦੀ ਹੈ, ਜੇ ਡੰਗਰ ਤੁਹਾਨੂੰ ਰੱਖ ਕੇ ਸ਼ੁੱਧ ਦੁੱਧ ਤੁਹਾਡੇ ਘਰ ਦਾ ਮਿਲਦਾ ਤਾਂ ਤੇਰ ਮੇਰ ਸਾਨੂੰ ਛੱਡ ਦੇਣੀ ਚਾਹੀਦੀ। ਸਾਡੇ ਸਾਰੇ ਪੰਜਾਬ ਦੀ ਗੱਲ ਹੀ ਹੈ, ਅਸੀਂ ਸਿਰਫ ਡੰਗਰਾਂ ਨੂੰ ਘਾਟੇ ਦਾ ਸੌਦਾ ਬਣਾ ਦਿੱਤਾ ਵੀ ਮੈਨੂੰ ਬਚਦਾ ਨਹੀਂ ਹੈ, ਮੇਰੇ ਸੀਰੀ ਦਾ ਖਰਚਾ ਨਹੀਂ ਨਿਕਲਦਾ, ਮੇਰੇ ਠੇਕੇ ਦਾ ਖਰਚਾ ਨਹੀਂ ਨਿਕਲਦਾ, ਮੇਰੇ ਫੀਡ ਦਾ ਖਰਚਾ ਨਹੀਂ ਨਿਕਲਦਾ, ਅਸੀਂ ਤਾਂ ਡੰਗਰ ਛੱਡੇ ਆ। ਡੰਗਰ ਛੱਡਦੇ ਗਏ ਆ ਤੇ ਬਿਮਾਰੀਆਂ ਸਾਡੇ ਘਰਾਂ 'ਚ ਆਉਂਦੀਆਂ ਗਈਆਂ। ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ, ਡਾਕਟਰ ਕੋਲ ਅਸੀਂ ਜਾਂਦੇ ਜਦੋਂ, ਡਾਕਟਰ ਸਾਡਾ ਦੁੱਧ, ਦਹੀਂ, ਮੱਖਣ, ਲੱਸੀ, ਘਿਓ ਬੰਦ ਕਰਾਉਂਦਾ, ਸਾਡਾ ਬੇੜਾ ਉਦੋਂ ਹੀ ਬਹਿ ਜਾਂਦਾ। ਪਹਿਲਾਂ ਕਾਰਪੋਰੇਟ ਨੇ ਕੀ ਕਰਨਾ ਸੀ, ਆਪਦਾ ਰਿਫਾਈਂਡ ਚਲਾਉਣਾ ਸੀ ਤੇ ਡਾਕਟਰਾਂ ਦੇ ਮੂੰਹੋਂ ਹੀ ਕਢਾ ਦਿੱਤਾ ਵੀ ਜਿਹੜਾ ਵਾ ਦੇਸੀ ਘਿਓ ਆ ਤੁਹਾਡੀਆਂ ਨਾੜਾਂ ਬਲੌਕ ਕਰਦਾ, ਤੁਸੀਂ ਰਿਫਾਈਂਡ ਵਰਤੋ। ਕਿਉਂਕਿ ਕਾਰਪੋਰੇਟ ਆ, ਵੱਡੀਆਂ ਵੱਡੀਆਂ ਕੰਪਨੀਆਂ ਰਿਫਾਈਂਡ ਉਦੋਂ ਬਣਾ ਲਿਆ ਸੀ ਉਹਨਾਂ ਉਹਨਾਂ ਆਪਣੇ ਘਰਾਂ ਤੇ ਰਿਫਾਈਂਡ ਧੱਕਣਾ ਸੀ। ਅਸੀਂ ਰਿਫਾਈਂਡ ਵਰਤਣ ਲੱਗ ਗਏ। ਹੁਣ ਕੀ ਹੋਇਆ, ਅਸੀਂ ਜਦੋਂ ਦੇਸੀ ਘਿਓ ਬਣਾਉਣਾ ਛੱਡ ਦਿੱਤਾ, ਕਿਉਂਕਿ ਅਸੀਂ ਡੰਗਰ ਹੀ ਛੱਡ ਦਿੱਤੇ, ਦੇਸੀ ਘਿਓ ਘੱਟਾ ਬੰਨਾ ਸਾਡੇ ਘਰਾਂ ਦੇ ਵਿੱਚ। ਹੁਣ ਕੀ ਹੋਇਆ, ਵੱਡੀਆਂ ਵੱਡੀਆਂ ਕਾਰਪੋਰੇਟ ਕੰਪਨੀਆਂ ਬੜੇ ਦੇਸੀ ਘਿਓ ਦੇ ਬੜੇ ਬ੍ਰਾਂਡ ਲੈ ਕੇ ਆ ਗਈਆਂ। ਹੁਣ ਉਹੀ ਡਾਕਟਰ ਤੁਹਾਨੂੰ ਕਹਿੰਦੇ ਆ ਵੀ ਦੇਸੀ ਘਿਓ ਖਾਣਾ ਸ਼ੁਰੂ ਕਰ ਦਿਓ। ਦੇਸੀ ਘਿਓ ਖਾਣਾ ਤਾਂ ਅਸੀਂ ਸ਼ੁਰੂ ਕਰ ਦਿੱਤਾ, ਘਰੇ ਅਸੀਂ ਬਣਾਉਂਦੇ ਨਹੀਂ ਤੇ ਅਸੀਂ ਕਾਰਪੋਰੇਟ ਕੰਪਨੀਆਂ ਦਾ ਹੀ ਲੈਣਾ ਸ਼ਹਿਰਾਂ 'ਚ ਜਾ ਕੇ। ਅਸੀਂ ਪੰਜ ਪੰਜ ਸੌ ਨੂੰ ਲੀਟਰ ਦੇਸੀ ਘਿਓ ਲਈ ਜਾਂਦੇ, ਪੰਜ ਸੌ ਲੀਟਰ ਦਾ ਤਾਂ ਦੇਸੀ ਘਿਓ ਬਣਦਾ ਹੀ ਨਹੀਂ। ਦੇਸੀ ਘਿਓ ਬਣਾਉਣ ਲੱਗਿਆ ਘੱਟੋ ਘੱਟ ਵੀ ਅੱਠ ਸੌ ਨੌ ਸੌ ਹਜ਼ਾਰ ਦਾ ਖਰਚਾ ਆਉਂਦਾ ਜੇ ਆਪਾਂ ਘਰੇ ਬਣਾਉਣੇ ਆ। ਤੇ ਇਹ ਹੀ ਇਸ ਕੈਂਪ ਦਾ ਤੁਹਾਨੂੰ ਬੇਨਤੀ ਹੈ ਵੀ ਇੱਥੋਂ ਕੋਈ ਸਿੱਖ ਕੇ ਜਾਇਆ ਜੇ, ਘੱਟੋ ਘੱਟ ਵੀ ਜ਼ਿਮੀਂਦਾਰ ਨੂੰ ਇੱਕ ਡੰਗਰ ਜ਼ਰੂਰ ਰੱਖਣਾ ਚਾਹੀਦਾ, ਤੇਰ ਮੇਰ ਛੱਡ ਦੇਣੀ ਚਾਹੀਦੀ ਹੈ। ਜੇ ਜ਼ਮੀਨ ਨਹੀਂ ਹੈਗੀ, ਮੁੱਲ ਠੇਕੇ ਲੈ ਕੇ ਜੇ ਉਹਨੂੰ ਪੱਠੇ ਪਾਉਣੇ ਪੈਣ ਤਾਂ ਵੀ ਪਾਓ, ਕਿਉਂਕਿ ਦੁੱਧ ਤੋਂ ਬੜਾ ਕੁਝ ਬਣਦਾ ਆ। ਅਸੀਂ ਦੁੱਧਾਂ ਪੁੱਤਾਂ ਦੁੱਧਾਂ ਪੁੱਤਾਂ ਦੀ ਪਹਿਲਾਂ ਦਾਤ ਮੰਗਦੇ ਹੁੰਦੇ ਸੀ, ਗੁਰੂ ਗ੍ਰੰਥ ਸਾਹਿਬ ਅੱਗੇ ਸਿਰ ਝੁਕਾਉਂਦੇ ਸੀ, ਬੀਬੀਆਂ ਜਾਂਦੀਆਂ ਸੀ ਮੇਰੇ ਦੁੱਧ ਪੁੱਤ ਨੂੰ ਸਲਾਮਤ ਰੱਖੀ। ਅਸੀਂ ਦੁੱਧਾਂ ਪੁੱਤਾਂ ਦੀ ਦਾਤ ਮੰਗਣ ਵਾਲੇ ਅੱਜ ਅੱਜ ਅਸੀਂ ਡੋਲਣੀ ਚੁੱਕ ਕੇ ਡੇਅਰੀ ਤੇ ਜਾਂਦੇ ਹਾਂ ਦੁੱਧ ਲੈਣ, ਤੇ ਡੇਅਰੀ ਵਾਲਾ ਪਤਾ ਨਹੀਂ ਅੱਗੋਂ ਕੀ ਖੇਸ ਸਵਾਬ ਬਣਾਈ ਜਾਂਦਾ ਆ। ਪੰਜਾਬ ਦਾ ਪੰਜਾਹ ਪਰਸੈਂਟ ਦੁੱਧ ਨਕਲੀ ਆ, ਪੰਜਾਹ ਪਰਸੈਂਟ ਦੁੱਧ ਪੰਜਾਬ ਦਾ ਪੰਜਾਹ ਪਰਸੈਂਟ ਬਹੁਤ ਜ਼ਿਆਦਾ ਮਾਤਰਾ ਹੁੰਦੀ ਹੈ। ਪੰਜਾਬ ਦਾ ਪੰਜਾਹ ਪਰਸੈਂਟ ਦੁੱਧ ਨਕਲੀ ਹੈ, ਜਿਹੜਾ ਨਕਲੀ ਤਿਆਰ ਹੁੰਦਾ। ਸਾਡੇ ਘਰੇ ਵਿਆਹ ਰੱਖਿਆ ਹੋਵੇ, ਡੇਅਰੀ ਵਾਲਾ ਕਹਿੰਦਾ ਵੀ ਮੈਨੂੰ ਦੋ ਘੰਟੇ ਪਹਿਲਾਂ ਦੱਸ ਦੀ ਕਿੰਨਾ ਪਨੀਰ ਦੁੱਧ ਚਾਹੀਦਾ, ਕਿੰਨਾ ਦਹੀਂ ਚਾਹੀਦਾ। ਉਹ ਦੋ ਘੰਟੇ ਪਹਿਲਾਂ ਕਿੱਥੋਂ ਆਉਣਾ, ਉਹ ਆਪ ਹੀ ਤੁਸੀਂ ਹਿਸਾਬ ਲਾ ਲਓ। ਜਦੋਂ ਵਿਆਹਾਂ ਦੇ ਸੀਜ਼ਨ ਚੱਲਦੇ ਹੁੰਦੇ ਉਦੋਂ ਬਿਮਾਰੀਆਂ ਸਭ ਤੋਂ ਜ਼ਿਆਦਾ ਆਉਂਦੀਆਂ। ਕਦੇ ਇਹ ਅੰਦਾਜ਼ਾ ਲਾ ਕੇ ਵੇਖਿਆ, ਜਦੋਂ ਵਿਆਹਾਂ ਦੇ ਸੀਜ਼ਨ ਚੱਲਦੇ ਸਭ ਤੋਂ ਜ਼ਿਆਦਾ ਬਿਮਾਰੀਆਂ ਉਸ ਸਮੇਂ 'ਚ ਅਸੀਂ ਸਾਡੇ ਘਰਾਂ ਦੇ ਵਿੱਚ ਬਿਮਾਰੀਆਂ ਫੈਲਦੀਆਂ। ਉਹ ਕਿੱਥੋਂ ਫੈਲਦੀਆਂ? ਨਕਲੀ ਪਨੀਰ ਆ, ਨਕਲੀ ਦੁੱਧ ਆ, ਜਿਹੜਾ ਅਸੀਂ ਵਿਆਹਾਂ ਤੇ ਖਾਂਦੇ ਆ।
ਜਿਹਨੇ ਤਾਂ ਸਹੀ ਸੋਚ ਅਪਣਾ ਲਈ, ਜਿਹਨੇ ਸੋਚ ਲਿਆ ਵੀ ਦੁੱਧ ਬਾਹਰੋਂ ਨਕਲੀ ਮਿਲਦਾ, ਲੋਕਾਂ ਨੇ ਸ਼ਹਿਰਾਂ ਦੇ ਵਿੱਚ ਇੱਕ ਕਮਰਾ ਕਿਰਾਏ ਤੇ ਲੈ ਕੇ ਉੱਥੇ ਵੀ ਡੰਗਰ ਰੱਖ ਲਿਆ, ਉੱਥੇ ਉਹਨੂੰ ਲਾ ਦਿੱਤਾ, ਕੂਲਰ ਲਾ ਦਿੱਤਾ, ਇੱਕ ਇੱਕ ਡੰਗਰ ਸ਼ਹਿਰਾਂ ਵਾਲਿਆਂ ਨੇ ਰੱਖਣਾ ਸ਼ੁਰੂ ਕਰ ਦਿੱਤਾ। ਮੈਂ ਤੁਹਾਨੂੰ ਉਹੀ ਕਹਿਣਾ ਹੁੰਦਾ ਨਾ, ਸਬਜ਼ੀਆਂ ਅਸੀਂ ਲਾਉਣੀਆਂ ਛੱਡ ਕੇ, ਅਸੀਂ ਜ਼ਮੀਨਾਂ ਵਾਲੇ ਆ, ਅਸੀਂ ਜ਼ਿਮੀਂਦਾਰ, ਅਸੀਂ ਆਪਦੇ ਖੇਤਾਂ 'ਚ ਸਬਜ਼ੀਆਂ ਲਾਉਣੀਆਂ ਛੱਡਤੀਆਂ, ਪਰ ਸ਼ਹਿਰ ਵਾਲੇ ਜਿਹਨੇ ਸੋਚ ਲਿਆ ਵੀ ਮੈਂ ਚੰਗੀ ਸਬਜ਼ੀ ਖਾਣੀ ਹੈ, ਤਾਂ ਉਹਨੇ ਆਪਦੀ ਛੱਤ ਦੇ ਉੱਤੇ ਸ਼ਿਕੰਜੇ ਬਣਾ ਕੇ ਸਬਜ਼ੀ ਲਾ ਲਈ ਹੈ। ਸ਼ਹਿਰ ਦੇ ਵਿੱਚ ਲੋਕੀ ਸਬਜ਼ੀਆਂ ਲਾਉਣ ਲੱਗ ਪਿਆ ਵੀ ਅਸੀਂ ਆਪਦੇ ਘਰ ਦੀ ਸਬਜ਼ੀ ਖਾਣੀ ਹੈ। ਅਸੀਂ ਤਾਂ ਜ਼ਮੀਨਾਂ ਵਾਲੇ ਆ, ਅਸੀਂ ਅਸੀਂ ਸਬਜ਼ੀਆਂ ਲਾਉਣੀਆਂ ਛੱਡ ਗਏ। ਸਬਜ਼ੀਆਂ ਇਸ ਕੈਂਪ ਦਾ ਸਫਲਤਾ ਤਾਂ ਹੀ ਹੋਵੇਗੀ ਜੇ ਇੱਥੇ ਜਿੰਨੇ ਬੈਠੇ ਜੇ, ਹੁਣ ਸਬਜ਼ੀਆਂ ਦਾ ਸੀਜ਼ਨ ਸ਼ੁਰੂ ਹੈ, ਇੱਕ ਇੱਕ ਦੋ ਦੋ ਵੱਲਾਂ ਹਰ ਇੱਕ ਸਬਜ਼ੀ ਦੀਆਂ ਲਾਓ, ਛੇ ਮਹੀਨੇ ਸਬਜ਼ੀ ਨਹੀਂ ਮੁੱਕਦੀ। ਇੱਕ ਸਬਜ਼ੀ ਦੀ ਕਿਆਰੀ ਦਸ ਘਰ ਪਾਲਦੀ ਹੈ। ਇੱਕ ਵੱਲ ਹੈ ਕੱਦੂ ਦੀ, ਉਹਨੂੰ ਦਿਨ ਪਰ ਰਾਤ ਕੱਦੂ ਲੈਂਦਾ, ਉਹ ਆਂਢ ਗੁਆਂਢ ਵੀ ਪਾਲਦਾ। ਉਹ ਉਹ ਵੱਲ ਹੈ ਜਿਹੜੀ ਕੱਦੂ ਦੀ, ਬਹੁਤੀ ਥਾਂ ਨਹੀਂ ਘੇਰਦੀ, ਘਰੇ ਥਾਵਾਂ ਨਹੀਂ ਹੈਗੀਆਂ ਹੁਣ ਤਾਂ ਖੇਤਾਂ 'ਚ ਲਾਓ, ਖੇਤਾਂ 'ਚ ਮੋਟਰ ਤੇ ਆਲੇ ਦੁਆਲੇ ਥਾਂ ਬਣਾਓ, ਸਬਜ਼ੀ ਲਾਓ, ਫਲ ਲਾਓ, ਗੰਨਾ ਲਾਓ। ਇਹ ਅੱਜ ਦੇ ਸਮੇਂ ਦੀ ਮੁੱਖ ਲੋੜ ਆ। ਜੇ ਅਸੀਂ ਚਾਹੁੰਦੇ ਆ ਨਾ ਬਿਮਾਰੀਆਂ ਸਾਡੇ ਘਰੇ ਘਰ ਨਾ ਕਰਨ, ਅਸੀਂ ਬਿਮਾਰੀਆਂ ਦਾ ਨਾਂ ਲੈਣ ਤੋਂ ਡਰਦੇ ਆ, ਐਡੀਆਂ ਭੈੜੀਆਂ ਬਿਮਾਰੀਆਂ, ਤਾਂ ਸਾਨੂੰ ਇਹ ਸੋਚ ਅਪਣਾਉਣੀ ਪਊਗੀ। ਸਬਜ਼ੀਆਂ, ਫਲ, ਗੰਨਾ, ਇਹ ਸਾਰਾ ਕੁਝ ਸਾਨੂੰ ਆਪਦੇ ਘਰੇ ਲਾਉਣਾ ਪਊਗਾ। ਤੇ ਦੁੱਧ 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 ਲਈ ਜ਼ਰੂਰ ਇੱਕ ਅੱਧਾ ਡੰਗਰ ਜ਼ਰੂਰ ਰੱਖੋ। ਮੈਂ ਤਾਂ ਚਾਹੁੰ ਕਿ ਸਾਨੂੰ ਉੱਧਰ ਆਉਣਾ ਹੀ ਪਵੇਗਾ। ਮੈਂ ਹਮੇਸ਼ਾ ਹੀ ਕਹਿੰਦਾ ਆ, ਅਸੀਂ ਉੱਚੇ ਤਾਂ ਬੜੇ ਉੱਠ ਗਏ, ਅਸੀਂ ਪੱਕੇ ਸਾਡੇ ਮਕਾਨ ਪੈ ਗਏ, ਪਰ ਕੱਚਿਆਂ ਤੋਂ ਵੀ ਭੈੜੇ ਹੋ ਗਏ। ਉਦੋਂ ਮਕਾਨ ਕੱਚੇ ਸੀ ਤੇ ਲੋਕ ਸੁਖੀ ਸਨ, ਉਦੋਂ ਦਸ ਮਣ ਕਣਕ ਝੜਦੀ ਸੀ, ਤੇ ਹੁਣ ਇੰਨਾ ਝਾੜ ਲੈ ਕੇ ਵੀ ਅਸੀਂ ਫਿਰ ਵੀ ਦੁਖੀ ਆ। ਝਾੜ ਦੇ ਵਿੱਚ ਵੀ ਪੰਜਾਬ ਹਰਿਆਣਾ ਸਭ ਤੋਂ ਟੌਪ ਤੇ ਆ ਵਰਲਡ ਦੇ ਵਿੱਚ, ਇੰਨਾ ਝਾੜ ਦੁਨੀਆ ਦੇ ਕਿਤੇ ਵੀ ਨਹੀਂ ਹੈਗਾ ਕਣਕ ਝੋਨੇ ਦਾ, ਅਸੀਂ ਫਿਰ ਵੀ ਦੁਖੀ ਆ। ਭੌਂ ਚੌ ਕੇ ਸਾਨੂੰ ਮੂਲ ਵੱਲ, ਆਪਦੀ ਜੜ੍ਹ ਵੱਲ ਵੇਖਣਾ ਪਊਗਾ, ਜੜ੍ਹਾਂ ਦਾ ਮੁੱਲ ਪਛਾਣਨਾ ਪਊਗਾ, ਕਿਉਂਕਿ ਅਸੀਂ ਹੁਣ ਜੜ੍ਹਾਂ ਤੋਂ ਜੜ੍ਹਾਂ ਅਸੀਂ ਭੁੱਲ ਗਏ ਆ। ਇਹ ਮੈਂ ਹਮੇਸ਼ਾ ਹੀ ਗੱਲਾਂ ਤੁਹਾਨੂੰ ਸਾਰਿਆਂ ਨੂੰ ਕਹਿੰਦਾ ਨਹੀਂ ਹੁੰਦਾ, ਮੈਂ ਆਪ ਵਿੱਚ ਲੈ ਕੇ ਚੱਲਦਾ ਹੁੰਦਾ ਆਪਦੇ ਆਪ ਨੂੰ ਵੀ, ਵੀ ਸਾਡਾ ਸਭ ਦਾ ਹੀ ਹੈ ਫਰਜ਼ ਬਣਦਾ। ਅਸੀਂ ਅੱਜ ਇੱਥੇ ਸੌ ਬੰਦਾ ਬੈਠੇ ਆ ਤੇ ਇਹੀ ਹੀ ਪ੍ਰਣ ਕਰਕੇ ਜਾਈਏ, ਅਸੀਂ ਚੰਗਾ ਖਾਣਾ ਵਾ, ਕਿਉਂਕਿ ਅਸੀਂ ਜ਼ਮੀਨਾਂ ਵਾਲੇ ਆ। ਬਾਬੇ ਨਾਨਕ ਦੀ ਧਰਤੀ ਆ, ਬਾਬੇ ਨਾਨਕ ਨੇ ਬੜੀ ਸਾਨੂੰ ਨਿਆਮਤ ਬਖਸ਼ੀ ਇਸ ਧਰਤੀ ਨੂੰ। ਦੁੱਧਾਂ ਪੁੱਤਾਂ ਵਾਲੇ ਆ ਅਸੀਂ, ਦੁੱਧਾਂ ਪੁੱਤਾਂ ਵਾਲੇ ਤਾਂ ਹੀ ਬਣਾਂਗੇ, ਇਹ ਤਾਂ ਹੀ ਕਹਾਵਤਾਂ ਸੱਚ ਹੋਣਗੀਆਂ। ਅਸੀਂ ਗੁਰੂ ਅੱਗੇ ਜਾ ਜਾ ਮੰਗਦੇ, ਮੇਰਾ ਦੁੱਧ ਪੁੱਤ ਸਲਾਮਤ ਰੱਖੀ। ਸਾਡੇ ਘਰਾਂ 'ਚ ਦੁੱਧ ਤਾਂ ਮੁੱਕ ਗਿਆ, ਪੁੱਤ ਅਸੀਂ ਜਹਾਜ਼ੇ ਚੜਾ ਦਿੱਤੇ ਆ। ਕਹਿਣ ਤੋਂ ਭਾਵ ਹੈ ਉਹ ਸਮਾਂ ਵਾਪਸ ਲਿਆਉਣਾ ਪਵੇਗਾ। ਦੁੱਧ ਜ਼ਰੂਰ ਇੱਕ ਅੱਧਾ ਡੰਗਰ ਜ਼ਰੂਰ ਰੱਖੋ, ਆਪਦਾ ਘਰ ਦਾ ਦੁੱਧ ਪੀਓ, ਦੁੱਧ ਤੋਂ ਬੜਾ ਕੁਝ ਬਣਦਾ ਆ। ਡਾਕਟਰਾਂ ਮਗਰ ਲੱਗ ਕੇ ਅਸੀਂ ਪਹਿਲਾਂ ਦੇਸੀ ਘਿਓ ਛੱਡ ਦਿੱਤਾ, ਹੁਣ ਉਹੀ ਡਾਕਟਰ ਕਹਿੰਦੇ ਦੇਸੀ ਘਿਓ ਵਰਤਣਾ ਸ਼ੁਰੂ ਕਰ ਦਿਓ। ਕਹਿਣ ਤੋਂ ਭਾਵ ਆ ਸਾਰੀ ਕਾਰਪੋਰੇਟਾਂ ਦੀ ਚਾਲ ਆ, ਪਰ ਅਸੀਂ ਆਪਦਾ ਮੂਲ ਖਾਣਾ, ਮੂਲ ਖਾਣਾ, ਮੂਲ ਅਨਾਜ ਨਾ ਛੱਡੀਏ। ਪੰਜਾਬ ਦੀ ਧਰਤੀ ਹੈ, ਇੱਥੇ ਬੜੀ ਤਰ੍ਹਾਂ ਦਾ ਅਨਾਜ ਹੁੰਦਾ ਆ। ਸਾਰੇ ਅਨਾਜ ਅਸੀਂ ਥੋੜ੍ਹੇ ਥੋੜ੍ਹੇ ਉਗਾਉਣੇ ਸ਼ੁਰੂ ਕਰ ਦਈਏ, ਆਪਦੀ ਆਪ ਤੁਹਾਡੀ ਸਿਹਤ ਆ ਜਿਹੜੀ ਤੰਦਰੁਸਤ ਰਹੂਗੀ, ਚੰਗਾ ਖਾਵਾਂਗੇ ਤੇ ਆਪੇ ਹੀ ਸਾਰਾ ਕੁਝ ਸਹੀ ਹੈ।